ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਨਿਕ ਪਾਵਨ ਅਨਿਕ ਪਵਨ ਪਾਵਕ ਅਰ ਨੀਰ।
ਅਨਿਕ ਪਵਨ ਪਾਵਕ, ਇੱਥੇ ਵਿਸਰਾਮ। ਅਰ ਨੀਰ।
ਅਨਿਕ ਰਤਨ ਸਾਗਰ ਦਧ ਖੀਰ। ਅਨਿਕ ਸੂਰ ਸਸੀਅਰ ਨਿਖਿਆਤ। ਅਨਿਕ ਦੇਵੀ ਦੇਵਾ ਬਹੁ ਭਾਂਤ। ਅਨਿਕ ਬਸੁਦਾ ਅਨਿਕ ਕਾਮ ਧੇਨ। ਅਨਿਕ ਪਾਰ ਜਾਤ ਅਨਿਕ ਮੁਖ ਬੇਨ। ਅਨਿਕ ਆਕਾਸ ਅਨਿਕ ਪਾਤਾਲ। ਅਨਿਕ ਮੁਖੀ।
ਅਨਿਕ ਮੁਖੀ।
ਅਨਿਕ ਮੁਖੀ ਜਪੀਐ ਗੋਪਾਲ। ਅਨਿਕ ਸ਼ਾਸਤਰ ਸਿਮਰਿਤ ਪੁਰਾਨ। ਅਨਿਕ ਜੁਗਤ ਹੋਵਤ ਬਖਿਆਨ। ਅਨਿਕ ਸਰੋਤੇ ਸੁਨਹਿ ਨਿਧਾਨ। ਸਰਬ ਜੀਅ ਪੂਰਨ ਭਗਵਾਨ। ਅਨਿਕ ਧਰਮ ਅਨਿਕ ਕੁਮੇਰ। ਅਨਿਕ ਬਰਨ ਅਨਿਕ ਕਨਿਕ ਸੁਮੇਰ। ਅਨਿਕ ਸੇਖ ਨਵਤਨ ਨਾਮ ਲੇਹ। ਪਾਰ ਬ੍ਰਹਮ ਕਾ ਅੰਤ ਨਾ ਤੇਹ।
ਪਾਰ ਬ੍ਰਹਮ ਕਾ ਅੰਤ ਨਾ ਤੇਹ। ਤੇਹ ਦਾ ਮਤਲਬ ਵੀ ਉਹਨਾਂ ਨੂੰ, ਉਹਨਾਂ ਤੋਂ ਪਾਰ ਬ੍ਰਹਮ ਦਾ ਅੰਤ ਨਹੀਂ ਪਾਇਆ ਜਾਂਦਾ ਹੈ। ਨਾ ਤੇਹ ਨਹੀਂ ਕਹਿਣਾ, ਪਾਰ ਬ੍ਰਹਮ ਕਾ ਅੰਤ ਨਾ ਤੇਹ।
ਅਨਿਕ ਪੁਰੀਆ ਅਨਿਕ ਤਹਿ ਖੰਡ। ਅਨਿਕ ਰੂਪ ਰੰਗ ਬ੍ਰਹਮੰਡ।
ਅਨਿਕ ਰੂਪ ਰੰਗ, ਇੱਥੇ ਵਿਸਰਾਮ ਲਾਉਣਾ ਹੈ। ਅਨਿਕ ਰੂਪ ਰੰਗ ਬ੍ਰਹਮੰਡ।
ਅਨਿਕ ਰੂਪ ਰੰਗ ਬ੍ਰਹਮੰਡ। ਅਨਿਕ ਬਨਾ ਅਨਿਕ ਫਲ ਮੂਲ। ਆਪਹਿ ਸੂਖਮ ਆਪਹਿ ਅਸਥੂਲ। ਅਨਿਕ ਜੁਗਾਦ ਦਿਨਸ ਅਰ ਰਾਤ। ਅਨਿਕ ਪਰਲਉ ਅਨਿਕ ਉਤਪਾਤ। ਅਨਿਕ ਜੀਅ ਜਾ ਕੇ ਗ੍ਰਹਿ ਮਾਹਿ। ਰਮਤ ਰਾਮ।
ਅਨਿਕ ਜੀਅ ਜਾ ਕੇ ਗ੍ਰਹਿ ਮਾਹਿ। ਉਤਪਾਤ ਪਾਠ ਇਸੇ ਤਰ੍ਹਾਂ ਹੀ ਸੁੱਧ ਹੈ ਜਿਵੇਂ ਲਿਖਿਆ ਗਿਆ ਉਤਪਾਤ।
ਰਮਤ ਰਾਮ ਪੂਰਨ ਸਰਬ ਠਾਇ। ਅਨਿਕ ਮਾਇਆ।
ਜਾ ਕੀ, ਇਹ ਜਾ ਕੀ ਪਦ ਦੇ ਵਿਸਰਾਮ ਲਾਉਣਾ। ਅਨਿਕ ਮਾਇਆ ਜਾ ਕੀ।
ਅਨਿਕ ਮਾਇਆ ਜਾ ਕੀ ਲਖੀ ਨਾ ਜਾਏ। ਅਨਿਕ ਕਲਾ ਖੇਲੈ ਹਰ ਰਾਇ।
ਖੇਲੈ ਹਰ ਰਾਇ। ਹਾਂ, ਇਹ ਥੋੜਾ ਜਿਹਾ ਭਾਰਾ ਹੀ ਬੋਲਦਾ, ਖੇਲੈ ਨਹੀਂ ਕਹਿਣਾ, ਖੇਲੈ ਹਰ ਰਾਇ।
ਅਨਿਕ ਕਲਾ ਖੇਲੈ ਹਰ ਰਾਇ। ਅਨਿਕ ਧੁਨਤ ਲਲਿਤ ਸੰਗੀਤ।
ਅਨਿਕ ਧੁਨਿਤ ਲਲਿਤ ਸੰਗੀਤ।
ਅਨਿਕ ਗੁਪਤ ਪ੍ਰਗਟੇ ਤਹ ਚੀਤ। ਸਭ ਤੇ ਊਚ ਭਗਤ ਜਾ ਕੈ ਸੰਗ।
ਊਚ ਪਦ ਤੇ ਹੀ ਵਿਸਰਾਮ ਹੈ।
ਆਠ ਪਹਿਰ ਗੁਣ ਗਾਵਹਿ ਰੰਗ, ਅਨਿਕ ਅਨਾਹਦ ਆਨੰਦ ਝੁਨਕਾਰ। ਪੁਆ ਰਸ ਕਾ ਕਛ ਅੰਤ ਨਾ ਪਾਰ। ਸਤ ਪੁਰਖ ਸਤ ਅਸਥਾਨ, ਊਚ ਤੇ ਊਚ ਨਿਰਮਲ ਨਿਰਬਾਣ। ਆਪਣਾ ਕੀਆ ਜਾਣਹਿ ਆਪ, ਆਪੇ ਘਾਟ ਘਾਟ ਰਹਿਓ ਬਿਆਪ। ਕਿਰਪਾ ਨਿਧਾਨ ਨਾਨਕ ਦਇਆਲ, ਜਿਨ ਜਪਿਆ ਨਾਨਕ ਤੇ ਭਏ ਨਿਹਾਲ।
ਨਾਨਕ ਪਦ ਤੇ ਵਿਸਰਾਮ ਲਾਉਣਾ ਹੈ। ਜਿਨ ਜਪਿਆ ਨਾਨਕ ਤੇ ਭਏ ਨਿਹਾਲ। ਸਾਰਗ ਛੰਤ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਭ ਦੇਖੀਐ ਅਨ ਭੈ ਕਾ ਦਾਤਾ, ਘਾਟ ਘਾਟ ਪੂਰਨ ਹੈ ਅਲਪਾਤਾ। ਘਾਟ ਘਾਟ ਪੂਰਨ ਕਰ ਬਿਸਥੀਰਨ, ਜਲ ਤਰੰਗ ਸਿਓ ਜਲ ਤਰੰਗ ਜਿਉ ਰਚਨ ਕੀਆ। ਇਹ ਜਲ ਤਰੰਗ ਇਕੱਠਾ ਨਹੀਂ ਬੋਲਦੇ ਨਾ, ਜਲ ਤਰੰਗ ਜਿਉ ਰਚਨ ਕੀਆ। ਹੱਬ ਰਸ ਮਾਣੇ ਭੋਗ ਘਟਾਣੇ, ਆਨ ਨਾ ਬੀਆ ਕੋ ਥੀਆ। ਹਰ ਰੰਗੀ ਇਕ ਰੰਗੀ ਠਾਕੁਰ, ਸੰਤ ਸੰਗ ਪ੍ਰਭ ਜਾਤਾ। ਨਾਨਕ ਦਰਸ ਲੀਨਾ ਜਿਉ ਜਲ ਮੀਨਾ। ਸਭ ਦੇਖੀਐ ਅਨ ਭੈ ਕਾ ਦਾਤਾ। ਕੌਣ ਉਪਮਾ ਦੇਉ ਕਵਨ ਬਡਾਈ, ਪੂਰਨ ਪੂਰ ਰਹਿਓ ਸਰਬ ਠਾਈ। ਪੂਰਨ ਮਨ ਮੋਹਨ ਘਟ ਘਟ ਸੋਹਨ, ਜਬ ਖਿੰਚੈ ਤਬ ਛਾਈ। ਕਿਉ ਨ ਅਰਧੋ ਮੇਲ ਕਰ ਸਾਧੋ, ਧਰੀ ਮੋਹਤਕ ਬੇਲਾ ਆਈ। ਕਿਉ ਨ ਅਰਧੋ ਮਿਲ ਕਰ ਸਾਧੋ, ਇਥੇ ਵਿਸਰਾਮ। ਘਰੀ ਮੋਹਤਕ ਬੇਲਾ ਆਈ। ਅਰਥ ਦਰਬ ਸਭ ਜੋ ਕਿਛ ਦੀਸੈ, ਸੰਗ ਨਾ ਕਛ ਹੂ ਜਾਈ। ਅਰਥ ਦਰਬ ਸਭ, ਇੱਥੇ ਠਮਕ ਲਾਉਣੀ ਹੈ। ਜੋ ਕਿਛ ਦੀਸੈ, ਇੱਥੇ ਵਿਸਰਾਮ ਹੈ। ਸੰਗ ਨਾ ਕਛ ਹੂ ਜਾਈ। ਕਹੋ ਨਾਨਕ ਹਰ ਹਰ ਆਰਾਧੋ, ਕਵਨ ਉਪਮਾ ਦੇਉ ਕਵਨ ਬਡਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।